ਮੈਨੂੰ ਇਨਸਾਫ ਨਹੀਂ ਜੀ ਮਿਲ ਰਿਹਾ 16 ਮਈ ਦੀ ਗੱਲ ਆ 16 ਮਈ ਤਕਰੀਬਨ ਸ਼ਾਮ 7:30 ਵਜੇ ਦਾ ਟਾਈਮ ਸੀਗਾ ਮੈਂ ਘਰ ਵਿੱਚ ਇਕੱਲੀ ਸੀਗੀ ਮੇਰੇ ਹਸਬੰਡ ਤੇ ਬੱਚੇ ਮੇਰੇ ਜਿਮ ਗਏ ਹੋਏ ਸੀ ਮੈਨੂੰ ਇੱਕ ਲੇਡੀਜ਼ ਮਿਲਣ ਵਾਸਤੇ ਆਈ ਹੋਈ ਸੀ ਤੇ ਜਦੋਂ ਮੈਂ ਖੜਾਕ ਸੁਣਿਆ 7:30 ਵਜੇ ਤੇ ਟਰੈਕਟਰ ਨਾਲ ਜਿੱਦਾਂ ਬਜਰੀ ਧੂ ਹੋ ਰਹੀ ਸੀ ਮੈਂ ਜਲਦੀ ਜਲਦੀ ਜਿਹੜਾ ਨਾ ਉਹ ਆਪਣੇ ਰਸਤੇ ਵਿੱਚ ਗਏ ਤੇ ਪਾਲਾ ਪੁੱਤਰ ਬਗੀਚਾ ਸਿੰਘ ਰਸਤੇ ਨੂੰ ਬਾਹਰ ਆਇਆ ਸੀਗਾ ਮੈਂ ਉਹਨੂੰ ਰੋਕਿਆ ਮੈਂ ਕਿਹਾ ਕਾਕੇ ਵੀ ਤੂੰ ਇਹ ਕੰਮ ਨਾ ਕਰ ਸਾਡੇ ਕੋਲ ਇਸ ਰਸਤੇ ਦੇ ਪੂਰੇ ਕਾਗਜ਼ ਆ ਤੁਸੀਂ ਪਹਿਲਾਂ ਹੀ ਮੈਂ ਕਿਹਾ ਤਿੰਨ ਤਿੰਨ ਮਰਲੇ ਤੁਸੀਂ ਜਗਾ ਮੰਲੀ ਹੋਈ ਆ ਸਾਡੇ ਕੋਲ ਤਾਂ ਇੱਕ ਮਰਲਾ ਹੀ ਆ ਤੇ ਉਹਦੇ ਚਾਚੇ ਬਹਾਦਰ ਸਿੰਘ ਨੇ ਕਿਹਾ ਕਿ ਤੂੰ ਵਾਦੇ ਦੇਖੀ ਜਾਊਗਾ ਉਹਨੇ ਮੁੰਡੇ ਨੇ ਟਰੈਕਟਰ ਮੇਰੇ ਨਾਲੋਂ ਇੱਕਦਮ ਮੋੜ ਦਿੱਤਾ ਜੇ ਮੈਂ ਉੱਥੋਂ ਦੌੜ ਕੇ ਪਰਾਂ ਨਾ ਹੁੰਦੀ ਤਾਂ ਉਹਨੇ ਮੇਰੇ ਉੱਤੇ ਟਰੈਕਟਰ ਚਾਰਡ ਦਿੱਤਾ ਸੀਗਾ ਟਰੈਕਟਰ ਲੈ ਕੇ ਅੱਗੇ ਅੱਗੇ ਖੜ ਕੇ ਮੇਰੇ ਘਰ ਦੀਆਂ ਕੰਧਾਂ ਵਿੱਚ ਬੈਕ ਕਰ ਕਰ ਟਿੱਲਰ ਮਾਰੇ ਮੇਰੇ ਘਰ ਦੀਆਂ ਕੰਧਾਂ ਨੂੰ ਵੀ ਨੁਕਸਾਨ ਪਹਚਾਇਆ ਫਿਰ ਉਸ ਤੋਂ ਬਾਅਦ ਮੈਂ 112 ਤੇ ਕੰਪਲੇਨ ਕੀਤੀ 112 ਦੀ ਪੁਲਿਸ ਨੇ ਮੈਨੂੰ ਕੀ ਕਿਹਾ ਕਿ ਤੁਸੀਂ ਆ ਕੇ ਤੇ ਥਾਣੇ ਜੜੀ ਉਹ ਦਰਖਾਸਤ ਲਿਖਤੀ ਰੂਪ ਚ ਦਿਓ ਮੈਂ ਆਪਣੇ ਹਸਬੰਦ ਨੂੰ ਫਿਰ ਰਾਤ 9 ਵਜੇ ਲੈ ਕੇ ਥਾਣੇ ਗਈ ਉੱਥੇ ਲਿਖਤੀ ਰੂਪ ਚ ਦਰਖਾਸਤ ਦਿੱਤੀ ਪਰ ਕੋਈ ਕਾਰਵਾਈ ਨਹੀਂ ਉਸ ਵੇਲੇ ਹੋ ਪਰ ਸਰ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਡੀਐਸਪੀ ਸਾਹਿਬ ਨੇ ਫੈਸਲਾ ਵੀ ਕੀਤਾ ਨਾ ਮਾਤਰ ਜਿਸ ਬੰਦੇ ਨੂੰ ਨਿਸ਼ਾਨਦਾਹੀ ਲਈ ਕਿਹਾ ਉਸ ਬੰਦੇ ਦੇ ਨਾਂ ਤੇ ਉਹ ਜਗ੍ਹਾ ਹੀ ਹੈ ਨਹੀਂ ਜਗ੍ਹਾ ਪੰਚਾਇਤੀ ਹੈ ਜੀ ਤੁਸੀਂ ਗੱਲ ਕਰ ਜਾਏ ਰਾਸਤੇ ਦੀ ਗੱਲ ਕਰੇ ਤਾਂ ਕੋਰਟ ਵੀ ਹੈਗਾ ਕੋਈ ਮਾਮਲਾ ਨਹੀਂ ਕੋਰਟ ਵਿੱਚ ਕੋਈ ਕੇਸ ਨਹੀਂ ਚੱਲਦਾ ਕਿ ਇਹ ਰਸਤਾ ਨਾ ਲੈਣ ਰਸਤਾ ਨੱਪਿਆ ਰਵੇ ਉਹਨਾਂ ਕੋਲ ਉਹ ਇਹ ਚਾਹੁੰਦੇ ਆ ਕਿ ਜਿਹੜਾ ਬਹਾਦਰ ਸਿੰਘ ਆ ਉਹਨੇ ਪਪੂਲਰ ਬੀਜ ਦਿੱਤੇ ਆ ਰਸਤੇ ਵਿੱਚ ਤੇ ਇਹ ਜਿਹੜਾ ਬੰਦਾ ਆ ਪਾਲਾ ਸਿੰਘ ਇਹ ਰਸਤੇ ਨੂੰ ਬਾਹ ਕੇ ਪੂਰਾ ਆਪਣਾ ਖੇਤੀ ਬਣਾਉਣਾ ਚਾਹੁੰਦਾ ਆ ਤੇ ਰਸਤਾ ਦਾ ਹੱਕ ਕਰਦੇ ਕਰਦੇ ਅਸੀਂ ਆਪਣਾ ਰਸਤਾ ਮੰਗਦੇ ਆ ਜੋ ਕਿ ਪੰਚਾਇਤੀ ਰਸਤਾ ਆ ਸਰਪੰਚ ਕਹਿੰਦਾ ਕਿ ਮੈਂ ਪੰਚਾਇਤੀ ਰਸਤੇ ਦੀ ਨਿਸ਼ਾਨਦੇਹੀ ਨਹੀਂ ਕਰਾ ਸਕਦਾ ਤੁਹਾਨੂੰ ਪਤਾ ਜੱਟ ਜੱਟਾਂ ਦੇ ਬਣ ਗਏ ਆ ਜੀ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਡੇਢ ਵੀ ਨਾ ਹੋ ਗਿਆ ਸਾਨੂੰ ੱੱੱਕੇ ਖਾਂਦੇ ਆ ਡੀਐਸਪੀ ਸਾਹਿਬ ਵੀ ਕੁਛ ਨਹੀਂ ਕਰ ਰਹੇ ਮੇਰੇ ਗਵਾਹ ਵੀ ਭੁਗਤੇ ਆ ਪੰਚਾਇਤ ਵੀ ਕੋਈ ਸਾਥ ਨਹੀਂ ਦੇ ਰਹੀ ਨਾ ਰਸਤੇ ਦੀ ਨਿਸ਼ਾਨਦੇਹੀ ਕਰਾ ਰਹੀ ਆ ਹੁਣ ਪੁਲਿਸ ਕੀ ਕਹਿੰਦੀ ਹੈ ਜੀ ਹੋਰ ਕੁਛ ਨਹੀਂ ਜੀ ਕਹਿ ਰਹੀ ਕਹਿੰਦੇ ਬਸ ਅਸੀਂ ਵੈਰੀਫਿਕੇਸ਼ਨ ਕਰ ਰਹੇ ਆ ਇਹ ਬੰਦਾ ਘਰ ਬੜੀ ਮੁਸ਼ਕਲ ਬਣਾਉਂਦਾ ਜੀ ਮੈਨੂੰ 14-15 ਸਾਲ ਹੋ ਗਿਆ ਘਰ ਬਣਾਉਂਦੇ ਆ ਪਰ ਅਜੇ ਤੱਕ ਵੀ ਕੰਪਲੀਟ ਨਹੀਂ ਹੋਇਆ ਤੁਸੀਂ ਮੇਰੇ ਘਰ ਦੀਆਂ ਕੰਧਾਂ ਦੇਖੀਆਂ ਕਿ ਉਹਨਾਂ ਨੂੰ ਅਜੇ ਪਲਸਤਰ ਵੀ ਨਹੀਂ ਹੋਇਆ ਅੱਜ ਕਹਿੰਦੇ ਬਈ ਤੁਹਾਡੇ ਪੂਰੇ ਟੱਬਰ ਨੂੰ ਏਦਾਂ ਟਰੈਕਟਰਾਂ ਥੱਲੇ ਦੇ ਕੇ ਮਾਰਨਾ ਜੇ ਤੁਸੀਂ ਟਰੈਕਟਰ ਮੋੜੇ ਆਏ ਤਾਂ ਜੇ ਰਸਤਾ ਮੰਗਿਆ ਤਾਂ ਉਹ ਤੇ ਡੇਢ ਮਹੀਨਾ ਹੋ ਗਿਆ ਗੇੜੇ ਲਾਉਂਦੇ ਆਂ ਅਸੀਂ ਥੱਕ ਚੁੱਕੇ ਆਂ ਗੇੜੇ ਲਾ ਲਾ ਕੇ ਤਿੰਨ ਚਾਰ ਵਾਰ ਜੀ ਅਸੀਂ ਡੀਐਸਪੀ ਸਾਹਿਬ ਦੇ ਗਏ ਆਂ ਪਰ ਸਾਡੀ ਸੁਣਵਾਈ ਨਹੀਂ ਹੋਈ ਉਹ ਬੰਦਿਆਂ ਦੀ ਸੁਣਵਾਈ ਹੋਈ ਆ ਹਾਂਜੀ ਇਕਰਾਰਨਾਮਾ ਕੀਤਾ ਕਿ ਉਹ ਪਾਲਾ ਸਿੰਘ ਜਿਹੜਾ ਨਿਸ਼ਾਨਦੇਹੀ ਕਰਾਏਗਾ ਸਿਰਫ ਨਿਸ਼ਾਨਦੇਹੀ ਦੀ ਇਕਰਾਰਨਾਮਾ ਹੋਇਆ ਆ ਉਹਦੇ ਵਿੱਚ ਕੋਈ ਤਰੀਕ ਨਹੀਂ ਲਿਖੀ ਕਿ ਕਦੋਂ ਨਿਸ਼ਾਨਦੇਹੀ ਕਰਾਏਗਾ ਕਦੋਂ ਕੀ ਕਰੇਗਾ ਨਹੀਂ ਜੀ ਕੁਝ ਨਹੀਂ ਉਹਨਾਂ ਨੇ ਤਾਂ ਪਾਣੀ ਛੱਡ ਕੇ ਝੋਨਾ ਵੀ ਦਿੱਤਾ ਰਜਿੰਦਰਪੁਰ ਬਾਸਿਆਨ ਚਿੰਗੜਕਲਾ ਨੇ ਕਾਲੀ ਕਾਨਫਰੰਸ ਕੀਤੀ ਹੈ ਜਿਸ ਦੇ ਵਿੱਚ ਉਹਨੇ ਕਿਹਾ ਹੈ ਕਿ ਉਹ ਕਿ ਉਹਨੇ ਦਸਵਾ ਪੁਲਸ ਥਾਣੇ ਦੇ ਵਿੱਚ ਇੱਕ ਦੰਧਾਰਪਾਲਾ ਸਿੰਘ ਵਗੈਰਾ ਦੇ ਦਿੱਤੇ ਸੀ ਜਿਸ ਦੇ ਸਬੰਧ ਵਿੱਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ ਉਸ ਬਾਰੇ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਉਸ ਦੇ ਵਿੱਚ ਧੱਤਾਂ ਦੇ ਬਿਲਕੁਲ ਘੋਕ ਕਰਕੇ ਕੀਤੀ ਗਈ ਤੇ ਉਹਦੇ ਵਿੱਚ ਇਹਨਾਂ ਦੋਨੋਂ ਦੋਨੋਂ ਧਿਰਾਂ ਨੇ ਆਪਸੀ ਰਾਜਨਾਮਾ ਕੀਤਾ ਸੀਗਾ ਕਿ ਅਸੀਂ ਆਪਣੀ ਆਪਣੀ ਨਿਸ਼ਾਨਦੇਹੀ ਕਰਾਵਾਂਗੇ ਤੇ ਉਹ ਉਸ ਸੰਬੰਧੀ ਰਾਜਨਾਮਾ ਕੀਤਾ ਸੀਗਾ ਤੇ ਇਸ ਦੇ ਵਿੱਚ ਕੱਲ ਕੱਲ ਇੱਕ ਹੋਰ ਦਰਖਾਸਤ ਜਿਹੜੀ ਉਹਨਾਂ ਨੇ ਦਿੱਤੀ ਹੈਗੀ ਹੈ ਤੇ ਉਸ ਦੇ ਸੰਬੰਧ ਵਿੱਚ ਇਹਨਾਂ ਨੂੰ ਫੋਨ ਵੀ ਕੀਤਾ ਸੀਗਾ ਤੇ ਅਸੀਂ ਮੌਕੇ ਤੇ ਪਹੁੰਚ ਕੇ ਉਹ ਸੰਬੰਧੀ ਜਿਹੜੀ ਹੈ ਵੈਰੀਫਾਈ ਕੀਤਾ ਹੈ ਪਰ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਜਿਹੜੇ ਆਪਣੇ ਰਿਸ਼ਤਿਆਂ ਨਾਲ ਗੱਲ ਕਰਕੇ ਤਿਉਹ ਤੁਹਾਨੂੰ ਦੱਸਾਂਗੇ ਕਿ ਅਸੀਂ ਇਸ ਦਾਥਾ ਸਬੰਧੀ ਜਿਹੜੀ ਪੁਲਿਸ ਕਾਰਵਾਈ ਕਿਸ ਤਰ੍ਹਾਂ ਕਰਵਾਨੀ ਹੈਗੀ